ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਔਰ ਇਹ ਵੀਡੀਓ ਮੈਂ ਉਹਨਾਂ parents ਵਾਸਤੇ ਬਣਾਈ ਹੈ ਜਿਹੜੇ ਕਿ 10+2 ਤੋਂ ਬਾਅਦ ਆਪਦੇ ਬੱਚਿਆਂ ਨੂੰ ਕੈਨੇਡਾ ਜਾਂ ਆਸਟ੍ਰੇਲੀਆ ਭੇਜਣ ਦੇ ਚਾਹਵਾਨ ਨੇ। ਦੇਖੋ ਕੀ ਹੈ, ਅੱਜ ਕੱਲ੍ਹ ਵਿਦੇਸ਼ਾਂ ਵਿੱਚ ਜਾਣਾ ਬਹੁਤ ਆਸਾਨ ਹੈ, ਉੱਥੇ ਪੱਕਿਆਂ ਹੋਣਾ ਬਹੁਤ ਮੁਸ਼ਕਲ ਹੈ। ਜੇਕਰ ਤੁਸੀਂ ਆਪਦੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਣਾ ਚਾਹੁੰਦੇ ਜੀ ਸਟੱਡੀ ਪਰਮਿਟ ਦੇ ਉੱਤੇ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ 10+2 ਤੋਂ ਬਾਅਦ ਬਾਹਰ ਪੜ੍ਹਨ ਲਈ ਨਾ ਜਾਣ ਦਿਓ। ਤੁਸੀਂ ਜੇਕਰ ਬੱਚੇ ਆਰਟਸ ਵਿੱਚ ਰਹਿਣਾ ਚਾਹੁੰਦੇ ਨੇ, ਉਹ ਕਿਸੇ ਵੀ ਸਰਕਾਰੀ ਕਾਲਜ ਜਾਂ ਯੂਨੀਵਰਸਿਟੀ ਤੋਂ ਡਿਗਰੀ ਕਰਕੇ ਜਾਣ, ਜਾਂ ਨਰਸਿੰਗ ਦਾ ਕੋਰਸ ਕਰ ਲੈਣ, ਜਾਂ ਡਿਪਲੋਮਾ ਕਰ ਲੈਣ, ਜਾਂ ਕਿਸੇ ਵੀ ਸਰਕਾਰੀ ITI, ਜਿਹਦੀ ਫੁੱਲ ਫਾਰਮ ਹੁੰਦੀ ਹੈ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ, ਉਹਦੇ 1 ਸਾਲ ਦਾ ਕੋਰਸ ਕਰਕੇ ਤੇ 1 ਸਾਲ ਦੀ ਅਪ੍ਰੈਂਟਿਸਸ਼ਿਪ ਕਰਕੇ ਤਾਂ ਉਹ ਵਿਦੇਸ਼ਾਂ ਵਿੱਚ ਜਾਣ। ਨਹੀਂ ਤੇ ਤੁਹਾਨੂੰ ਉਹ ਬੱਚਾ 10+2 ਤੋਂ ਬਾਅਦ ਵਿਦੇਸ਼ ਵਿੱਚ ਪੜ੍ਹਾਈ ਕਰਨ ਵਾਸਤੇ ਉਹਦੇ ਤੇ 1 ਕਰੋੜ ਰੁਪਏ ਖਰਚ ਆਊਗਾ। ਪਰ ਜੇਕਰ ਤੁਸੀਂ ਮੇਰੇ ਐਡਵਾਈਸ ਮੁਤਾਬਕ ਤੁਸੀਂ ਬੱਚੇ ਨੂੰ BA ਕਰਨ ਤੋਂ ਬਾਅਦ ਜਾਂ ਡਿਪਲੋਮਾ ਕਰਨ ਤੋਂ ਬਾਅਦ ਜਾਂ ITI ਦਾ ਕੋਰਸ ਕਰਨ ਤੋਂ ਬਾਅਦ ਭੇਜੋਗੇ ਜਾਂ ਨਰਸਿੰਗ ਕਰਕੇ ਕੋਈ ਬੱਚਾ ਜਾਊਗਾ, ਉਹਨੂੰ ਵਿਦੇਸ਼ਾਂ ਵਿੱਚ ਤਨਖਾਹ ਵੀ ਜ਼ਿਆਦਾ ਮਿਲੂਗੀ, ਨੌਕਰੀ ਵੀ ਆਸਾਨੀ ਨਾਲ ਮਿਲੂਗੀ, ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ ਤੇ ਤੁਹਾਡੇ ਉੱਤੇ ਵੀ ਜ਼ਿਆਦਾ ਵਿੱਤੀ ਬੋਝ ਨਹੀਂ ਬਣੇਗਾ। ਜੇਕਰ ਹੋਰ ਕੋਈ ਜਾਣਕਾਰੀ ਫ੍ਰੀ ਚ ਲੈਣਾ ਚਾਹੋ, Monday to Friday 10 AM to 5 PM ਸਾਡੇ ਨਾਲ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। Thank you very much. Stay connected with us.